ਰੱਜੀ ਨੂੰ ਡਾਕਟਰ ਨੇ ਬੇਹੋਸ਼ੀ ਦਾ ਟੀਕਾ ਲਾਇਆ ਤਾਂ ਉਸ ਨੂੰ ਨੀਂਦ ਆ ਗਈ। ਸੁੱਤੀ ਪਈ ਰੱਜੀ ਕੋਲ ਜਗਜੀਵਨ ਤੇ ਪੰਮੀ ਭੂਆ ਬੈਠੇ ਹਨ। ਜਗਜੀਵਨ ਰੱਜੀ ਦਾ ਹੱਥ ਹੱਥਾਂ ਵਿੱਚ ਲੈਂਦਾ ਬੋਲਿਆ, ਪੰਮੀ, ਮੇਰੀ ਬਿੰਦ ਝੱਟ ਲਈ ਕੀ ਅੱਖ ਲੱਗ ਗਈ। ਲੋਕਾਂ ਆਸਮਾਨ 'ਚੋਂ ਮੇਰਾ ਚੰਨ ਲਾਹ ਲਿਆ। ਦੇਖ ਤਾਂ ਕੀ ਹਸ਼ਰ ਕਰ ਦਿੱਤਾ ਦੋ ਦਿਨਾਂ ਵਿੱਚ ਇਸ ਦਾ। ਐਂ ਲੱਗਦਾ ਜਿਵੇਂ ਕਿੱਕਰਾਂ ਦਾ ਫੁੱਲ ਪੈਰਾਂ ਥੱਲੇ ਮਧੋਲ ਦਿੱਤਾ ਹੋਵੇ। ਰੱਜੀ ਕਹਿੰਦੀ ਹੁੰਦੀ ਸੀ ਕਿ ਉਸ ਅਤੇ ਕਿੱਕਰਾਂ ਦੇ ਫੁੱਲਾਂ ਵਿੱਚ ਕੋਈ ਫ਼ਰਕ ਨਹੀਂ। ਉਹ ਕਹਿੰਦੀ ਹੁੰਦੀ ਸੀ, ਕਿੱਕਰਾਂ ਦੇ ਫੁੱਲਾਂ ਨੂੰ ਕੋਈ ਦੇਖਿਆ ਕਦੇ ਦੇਵੀ-ਦੇਵਤਿਆਂ ਨੂੰ ਅਰਪਣ ਕਰਦਾ? ਪੰਮੀ, ਮੈਂ ਕਰਾਂਗਾ ਇਸ ਕਿੱਕਰ ਦੇ ਫੁੱਲਾਂ ਦੀ ਪੂਜਾ। ਪੰਮੀ ਨੇ ਜਗਜੀਵਨ ਦੀ ਗੱਲ ਸੁਣ ਕੇ ਜਗਜੀਵਨ ਨੂੰ ਹੌਸਲਾ ਦੇਣ ਲਈ ਉਸ ਦੇ ਮੋਢੇ ਉੱਤੇ ਹੱਥ ਰੱਖਿਆ ਤਾਂ ਜਗਜੀਵਨ ਬੋਲਿਆ, ਪੰਮੀ, ਤੂੰ ਜਾ ਕੇ ਰੱਜੀ ਦੇ ਘਰ ਇਤਲਾਹ ਕਰ ਦੇ, ਮੈਂ ਹੈਗਾ ਰੱਜੀ ਕੋਲ। ਜਿਵੇਂ ਹੀ ਪੰਮੀ ਹਸਪਤਾਲ ਤੋਂ ਬਾਹਰ ਨਿਕਲੀ, ਬਾਹਰ ਜਸਲੀਨ ਅਤੇ ਜਗਤਾਰ ਗੈਰੀ ਦੀ ਲਾਸ਼ ਐਂਬੂਲੈਂਸ ਵਿੱਚ ਪਾ ਪਾ ਕੇ ਘਰ ਚੱਲੇ ਸਨ। ਇਸ ਤਰ੍ਹਾਂ ਰੱਜੀ ਨੂੰ ਹਸਪਤਾਲ ਵਿੱਚ ਇਕੱਲੀ ਛੱਡ ਕੇ ਉਹਨਾਂ ਨੂੰ ਜਾਂ। ਪੰਮੀ ਬੋਲੀ, ਬਾਈ, ਉਹ ਵੰਸ਼ ਵਧਾਉਣ ਵਾਲੀ ਵੇਲ ਦਾ ਕੀ? ਉਸ ਨੂੰ ਬੇਸਹਾਰਾ ਹੀ ਛੱਡ ਕੇ ਚੱਲੇ? ਉਸ ਬਾਰੇ ਵੀ ਸੋਚੋ, ਉਸ ਦਾ ਵੀ ਘਰ ਉੱਜੜਿਆ ਹੈ। ਜਸਲੀਨ ਗੁੱਸੇ ਵਿੱਚ ਬੋਲੀ, ਸੰਸਕਾਰ ਹੋ ਲੈਣ ਦੇ ਮੇਰੇ ਪੁੱਤ ਦਾ, ਉਸ ਨੂੰ ਤਾਂ ਮੈਂ ਕਤਲ ਕੇਸ ਵਿੱਚ ਫਸਾਵਾਂਗੀ। ਸ਼ਰੇਆਮ ਜ਼ਹਿਰ ਦੇ ਕੇ ਮਾਰਿਆ ਮੇਰੇ ਪੁੱਤ ਨੂੰ। ਨਜਾਇਜ਼ ਸੰਬੰਧਾਂ ਨੇ ਉਸ ਰੰਡੀ ਦੇ ਉਹ ਮੁੰਡੇ ਨਾਲ। ਬਹਿ ਜਾਵੇ ਬੇੜਾ ਦੀਸ਼ੇ ਦਾ, ਇਹੋ ਸੰਧਾਰਾ ਰਹਿ ਗਿਆ ਸੀ ਸਾਡੇ ਮੱਥੇ ਲਾਉਣ ਨੂੰ। ਜਗਤਾਰ ਜਸਲੀਨ ਨੂੰ ਵਿੱਚੋਂ ਟੋਕਦਾ ਬੋਲਿਆ, ਜਦੋਂ ਆਪਣਾ ਸਿੱਕਾ ਖੋਟਾ ਹੋਵੇ ਤਾਂ ਕਿਸੇ ਦਾ ਕੀ ਦੋਸ਼? ਪਰਮਾਤਮਾ ਨੇ ਆਪਾਂ ਨੂੰ ਪਤਾ ਨਹੀਂ ਕਿਹੜੀ ਭੁੱਲ ਦੀ ਸਜ਼ਾ ਦਿੱਤੀ ਹੈ। ਕੋਈ ਤਾਂ ਕਮੀ ਰਹਿ ਗਈ ਜਸਲੀਨ ਆਪਣੀ ਪਰਵਰਿਸ਼ ਵਿੱਚ, ਜੋ ਆਹ ਦਿਨ ਦੇਖਣ ਨੂੰ ਮਿਲਿਆ। ਉਹ ਕੁੜੀ ਦਾ ਕੋਈ ਦੋਸ਼ ਨਹੀਂ, ਉਹ ਵਿਚਾਰੀ ਉੱਤੇ ਤਾਂ ਦਾਗ ਲੱਗ ਗਿਆ ਵਿਧਵਾ ਦਾ, ਵਿਧਵਾ ਵਾਲਾ ਦਾਗ। ਦੋ ਦਿਨ ਦੀ ਵਹੁਟੀ ਤੇ ਉਮਰ ਭਰ ਲਈ ਵਿਧਵਾ। ਜਗਤਾਰ ਐਂਬੂਲੈਂਸ ਵਿੱਚੋਂ ਬਾਹਰ ਆ ਕੇ ਪੰਮੀ ਅੱਗੇ ਹੱਥ ਜੋੜਦਾ ਭਰੇ ਮਨ ਨਾਲ ਬੋਲਿਆ, ਦੇਖੋ, ਮੈਂ ਹਸਪਤਾਲ ਦਾ ਸਾਰਾ ਬਿੱਲ ਭਰ ਚੱਲਿਆ ਹਾਂ, ਉਸ ਬੇਟੀ ਦਾ ਵੀ। ਅੱਜ ਤੱਕ ਉਹ ਸਾਡੀ ਨੂੰਹ ਸੀ, ਪਰ ਅੱਜ ਤੋਂ ਬਾਅਦ ਸਾਡੀ ਬੇਟੀ। ਉਹ ਜਿਵੇਂ ਹੀ ਹੋਸ਼ ਵਿੱਚ ਆਵੇ ਤਾਂ ਉਸ ਨੂੰ ਲੈ ਕੇ ਤੁਸੀਂ ਪਿੰਡ ਆ ਜਾਣਾ। ਤਦ ਤੱਕ ਅਸੀਂ ਗੈਰੀ ਦਾ ਅੰਦਰ ਜਗਜੀਵਨ ਰੱਜੀ ਕੋਲ ਬੈਠਾ ਉਸ ਵੱਲ ਗੌਰ ਨਾਲ ਦੇਖਦਾ ਬੋਲਿਆ, ਤੈਨੂੰ ਪਤਾ ਰੱਜੀ, ਪੂਰੀ ਦੁਨੀਆ ਖਾਮੋਸ਼ ਹੈ ਜਦੋਂ ਦਾ ਤੇਰਾ ਨੰਬਰ ਬੰਦ ਹੋਇਆ। ਕਿੰਨਾ ਚੰਗਾ ਹੁੰਦਾ ਤੂੰ ਤੇ ਮੈਂ ਅਸੀਂ ਹੁੰਦੇ। ਸਾਰਾ ਕਸੂਰ ਮੇਰਾ ਹੈ ਤੇ ਸਹੀ ਲਿਖਿਆ ਸੀ ਮੈਂ ਠੀਕ ਹੋਣ ਵਿੱਚ ਬਹੁਤ ਵਕਤ ਲਗਾ ਦਿੱਤਾ। ਤੂੰ ਬੇਵਫ਼ਾ ਨਹੀਂ ਹੈ, ਇਹ ਜਾਣ ਕੇ ਮੈਨੂੰ ਬਹੁਤ ਖੁਸ਼ੀ ਹੋਈ। ਤੂੰ ਤਾਂ ਆਪਣੇ ਪਿਓ ਦੇ ਬੋਲ ਪਕਾਉਂਦੀ ਨੇ ਆਪਣਾ ਪਿਆਰ ਕੁਰਬਾਨ ਕਰਿਆ ਸੀ। ਮੇਰੇ ਦਿਲ ਵਿੱਚ ਤੇਰੀ ਹੋਰ ਵੀ ਇੱਜ਼ਤ ਵਧ ਗਈ। ਰੱਜੀ, ਉਸ ਇੰਤਜ਼ਾਰ ਤੋਂ ਕੀ ਸ਼ਿਕਾਇਤ ਜੋ ਤੇਰੇ ਇੰਤਜ਼ਾਰ ਉੱਤੇ ਖ਼ਤਮ ਹੁੰਦਾ ਹੋਵੇ। ਮੈਂ ਉਮਰ ਭਰ ਤੇਰਾ ਇੰਤਜ਼ਾਰ ਕਰ ਸਕਦਾਂ। ਮੈਨੂੰ ਖ਼ਬਰ ਹੈ ਇੱਕ ਦਿਨ ਤੂੰ ਜ਼ਰੂਰ ਆਵੇਂਗੀ। ਰੱਜੀ, ਜ਼ਰੂਰ ਨਹੀਂ, ਹੱਥ ਵਾਲੀ ਕਿਤਾਬ ਦਾ ਹਰ ਪੰਨਾ ਬੰਦਾ ਆਪਣੀ ਮਰਜ਼ੀ ਨਾਲ ਪਲਟੇ, ਕੁਝ ਪੰਨੇ ਹਵਾ ਪਲਟ ਜਾਂਦੀ ਹੈ। ਵਕਤ ਨੇ ਆਪਣੀ ਜ਼ਿੰਦਗੀ ਵਾਲਾ ਜਿਹੜਾ ਆਪੇ ਪਲਟਿਆ ਸੀ, ਉਸ ਨੂੰ ਵਾਪਸ ਪਲਟਣਾ ਹੈ ਅਤੇ ਫੇਰ ਕਿਤਾਬ ਉੱਥੋਂ ਹੀ ਪੜ੍ਹਨੀ ਸ਼ੁਰੂ ਕਰਨੀ ਹੈ ਆਪਾਂ ਜਿੱਥੇ ਛੱਡੀ ਸੀ। ਰੱਜੀ ਉੱਠ, ਉੱਠ ਖੜ੍ਹ, ਰੱਜੀ ਉੱਠ ਖੜ੍ਹ। ਰੱਜੀ ਦਾ ਚਿਹਰਾ ਪੜ੍ਹ ਕੇ ਜਗਜੀਵਨ ਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਉਹ ਕਹਿ ਰਿਹਾ ਹੋਵੇ, ਸਾਡੀ ਚੁੱਪ ਉੱਤੇ ਨਾ ਜਾਈਂ ਸੱਜਣਾ, ਅਸੀਂ ਰੌਲੇ ਸਾਂਭੀ ਬੈਠੇ ਹਾਂ। ਰੱਜੀ ਉੱਠ ਤਾਂ ਉਹ ਸੁਣਨਾ ਚਾਹੁੰਦੀ ਹੈ ਇਹ ਤਿੰਨ ਦਿਨਾਂ ਦੇ ਸਾਰੇ ਰੌਲੇ ਰੱਜੀ ਦੇ ਮੂੰਹੋਂ। ਪੰਮੀ ਪਹੁੰਚ ਗਈ ਹੈ ਰੱਜੀ ਦੇ ਘਰੇ। ਉਹਨੇ ਜਾ ਕੇ ਸਾਰੀ ਗੱਲ ਦੱਸੀ ਤਾਂ ਕਰਤਾਰੋ ਦਹੱਤੜੇ ਮਾਰਦੀ ਬੋਲੀ, ਮੈਂ ਤਾਂ ਰੋਕਦੀ ਰਹੀ, ਇਹੀ ਆ ਗਿਆ ਦੀਸ਼ੇ ਦੀਆਂ ਗੱਲਾਂ ਵਿੱਚ, ਮੇਰੀ ਜਵਾਕੜੀ ਚੜ੍ਹਦੀ ਉਮਰੇ ਵਿਧਵਾ ਹੋ ਗਈ। ਹਾਏ ਰੱਬਾ, ਤੂੰ ਕਦੇ ਨਾ ਹੋਇਆ ਗਰੀਬਾਂ ਦਾ। ਨਜ਼ਰਾਂ ਲੱਗ ਗਿਆ ਮੇਰੀ ਧੀ ਦੀਆਂ ਖੁਸ਼ੀਆਂ ਨੂੰ। ਮੈਨੂੰ ਲੈ ਚੱਲੋ ਰੱਜੀ ਕੋਲ, ਲੈ ਚੱਲੋ ਮੇਰੀ ਬੱਚੀ। ਬੱਚੀ, ਮਾਂ ਆਉਂਦੀ ਆ ਧੀਏ, ਘਬਰਾਈਂ ਨਾ। ਮਾਂ ਆਉਂਦੀ ਆ ਧੀਏ, ਘਬਰਾਈਂ ਨਾ। ਊ ਊ ਊ ਊ ਊ ਊ। ਹਰਬੰਸ ਹੰਝੂ ਸੁੱਟਦਾ ਬੋਲਿਆ, ਹਾਂ, ਤੈਂ ਵੀ ਜਾਣਾ? ਕੀ ਕਰੇਂਗਾ ਤੂੰ ਉੱਥੇ ਜਾ ਕੇ? ਕਰਤਾਰੋ ਸਿਰ ਉੱਤੋਂ ਰੰਗਦਾਰ ਚੁੰਨੀ ਲਾਹ ਚਿੱਟੀ ਚੁੰਨੀ ਲੈਂਦੀ ਬੋਲੀ। ਤਿੰਨ ਟਾਇਰ ਵਾਲੀ ਸਾਈਕਲ ਉੱਤੇ ਚੁੱਕ ਕੇ ਬਿਠਾਇਆ ਹੈ ਹਰਬੰਸ ਨੂੰ ਕਰਤਾਰੋ ਅਤੇ ਪੰਮੀ ਨੇ ਅਤੇ ਪਹੁੰਚ ਗਏ ਹਨ ਹਸਪਤਾਲ ਵਿੱਚ। ਕੁਝ ਦੇਰ ਬਾਅਦ ਰੱਜੀ ਨੂੰ ਹੋਸ਼ ਆ ਗਈ ਹੈ, ਪਰ ਉਹ ਕਿਸੇ ਨੂੰ ਪਹਿਚਾਣ ਨਹੀਂ ਰਹੀ। ਉਹ ਆਪੇ ਹੱਸਣ ਲੱਗ ਪੈਂਦੀ ਹੈ ਤੇ ਆਪੇ ਰੋਣ ਲੱਗ ਪੈਂਦੀ ਹੈ। ਟੀਕਾ, ਟੀਕਾ, ਇੱਥੇ ਇੱਥੇ, ਬਾਂਹ ਵੱਲ ਇਸ਼ਾਰਾ ਕਰਦੀ ਰੱਜੀ ਬੋਲੀ। ਰੱਜੀ ਦੀ ਹਾਲਤ ਦੇਖ ਕੇ ਹਰਬੰਸ ਦੀਆਂ ਅੱਖਾਂ ਵਿੱਚੋਂ ਹੰਝੂ ਰੁਕ ਹੀ ਨਹੀਂ ਰਹੇ। ਉਹ ਦਰਦ ਭਰੀ ਆਵਾਜ਼ ਵਿੱਚ ਬੋਲਿਆ, ਰੱਜੀ, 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 ਊ ਊ।
ਹਰਵੰਸ ਦੀ ਆਵਾਜ਼ ਸੁਣ ਕੇ ਰੱਜੀ ਨੂੰ ਯਾਦ ਆ ਗਿਆ ਕਿ ਇਹ ਤਾਂ ਉਸ ਦਾ ਪਿਤਾ ਹੈ। ਉਹ ਮੰਜੇ ਤੋਂ ਉੱਤਰ ਕੇ ਹਰਵੰਸ ਨਾਲ ਲਿਪਟ ਕੇ ਰੋਣ ਲੱਗ ਪਈ, ਡੈਡ, ਡੈਡ। ਹਰਵੰਸ ਵੀ ਆਪਣੀ ਧੀ ਦੇ ਗਲੇ ਲੱਗਿਆ ਲਗਾਤਾਰ ਰੋ ਰਿਹਾ ਹੈ, ਊ ਊ ਊ ਊ, ਜਿਵੇਂ ਉਹ ਕਹਿ ਰਿਹਾ ਹੋਵੇ, ਮੈਨੂੰ ਮਾਫ਼ ਕਰ ਦੇ ਧੀਏ, ਤੇਰੀ ਇਸ ਹਾਲਤ ਦਾ ਜ਼ਿੰਮੇਵਾਰ ਮੈਂ ਹਾਂ। ਮੈਂ ਹੀ ਜ਼ਮੀਨ ਜਾਇਦਾਦ ਦੇਖ ਕੇ ਅੱਖਾਂ ਬੰਦ ਕਰ ਲਈਆਂ ਸਨ। ਪਤਾ ਸੀ ਅੱਗੇ ਖੂਹ ਹੈ, ਤਾਂ ਵੀ ਤੈਨੂੰ ਮੈਂ ਆਪ ਧੱਕਾ ਦਿੱਤਾ, ਆਪ ਧੱਕਾ ਦੇ ਦਿੱਤਾ। ਪੂਰਾ ਜ਼ੋਰ ਲਾ ਕੇ ਹਰਵੰਸ ਨੇ ਰੱਜੀ ਅੱਗੇ ਹੱਥ ਜੋੜ ਦਿੱਤੇ ਤੇ ਹੰਝੂ ਕੇਰਦਾ ਬੋਲਿਆ, ਊ ਊ ਊ ਊ ਊ, ਮੈਨੂੰ ਮਾਫ਼ ਕਰ ਦੇ ਰੱਜੀਏ। ਰੱਜੀ ਗੈਰੀ ਦੀ ਬਾਂਹ ਵਿੱਚੋਂ ਲੱਗੇ ਟੀਕੇ ਦੀ ਚੋਭ ਆਪਣੀ ਅਤੇ ਆਪਣੇ ਮਾਪਿਆਂ ਦੀ ਬਾਹਾਂ ਵਿੱਚ ਮਹਿਸੂਸ ਕਰ ਰਹੀ ਹੈ। ਪੰਮੀ ਬੋਲੀ, ਹਸਪਤਾਲ ਤੋਂ ਛੁੱਟੀ ਲਵੋ ਅਤੇ ਘਰ ਚੱਲੋ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।